New Zealand ਦੇ ਮਨਰੇਵਾ ਦੇ ਵਿੱਚ ਪਿਛਲੇ ਦਿਨੀ ਨਗਰ ਕੀਰਤਨ ਨੂੰ ਰੋਕਿਆ ਗਿਆ। ਮੂਹਰੇ ਖੜ ਕੇ ਕੁਝ ਲੋਕਾਂ ਦੇ ਵੱਲੋਂ ਹਾਕਾ ਪੇਸ਼ ਕੀਤਾ ਗਿਆ ਤੇ ਕੁੱਲ ਦੁਨੀਆ ਦੇ ਵਿੱਚ ਵੀਡੀਓ ਬਹੁਤ ਵੱਡੇ ਪੱਧਰ ਤੇ ਵਾਇਰਲ ਹੋਈਆਂ। ਦੁਨੀਆ ਭਰ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਦੇ ਮਨ ਦੇ ਵਿੱਚ ਸਵਾਲ ਪੈਦਾ ਹੋਇਆ ਕਿ ਕੀ ਸੱਚੀ ਮੁੱਚੀ New Zealand ਦੇ ਵਿੱਚ ਵੀ ਸਿੱਖ ਭਾਈਚਾਰੇ ਦੇ ਮੂਹਰੇ ਕੋਈ ਚੁਣੌਤੀ ਹੈ? ਕੀ ਧਰਮ ਨਿਰਪੱਖਤਾ ਦੀ ਗੱਲ ਕਰਨ ਵਾਲੇ ਉਸ ਦੇਸ਼ ਦੇ ਵਿੱਚ ਸੱਚੀ ਮੁੱਚੀ ਇਹੋ ਜਿਹੀਆਂ ਖਬਰਾਂ ਜਦੋਂ ਪੈਦਾ ਹੁੰਦੀਆਂ, ਇਹਦੇ ਪਿੱਛੇ ਕੋਈ ਸਿਆਸਤ ਆ ਜਾਂ ਇਸ ਮਸਲੇ ਦੀ ਜੜ ਕਿਤੇ ਹੋਰ ਆ? ਪਹਿਲਾਂ ਤਾਂ ਸਿੱਖ ਭਾਈਚਾਰੇ ਦਾ ਧੰਨਵਾਦ ਕਰਨਾ ਬਣਦਾ, ਉਹਨਾਂ ਨੂੰ ਇਸ ਗੱਲ ਦੀ ਵਧਾਈ ਦੇਣੀ ਬਣਦੀ ਆ ਜਿਨ੍ਹਾਂ ਨੇ ਇਸ ਮਸਲੇ ਨੂੰ ਵੱਡਾ ਹੋਣ ਤੋਂ ਰੋਕਿਆ। ਉੱਥੇ ਕੋਈ ਹੁੱਲੜਬਾਜ਼ੀ ਨਹੀਂ ਹੋਈ, ਉੱਥੇ ਕੋਈ ਲੜਾਈ ਨਹੀਂ ਹੋਈ। ਇਧਰਲੇ ਪਾਸਿਓਂ ਹਾਕਾ ਪੇਸ਼ ਕੀਤਾ ਗਿਆ ਤੇ ਇਧਰਲੇ ਪਾਸਿਓਂ ਜੋਸ਼ੀਲੇ ਜੈਕਾਰੇ ਲਾਏ ਗਏ ਆ ਤੇ ਬਾਅਦ ਦੇ ਵਿੱਚ ਪੁਲਿਸ ਆਈ ਆ, ਪੁਲਿਸ ਨੇ ਇਹ ਸਾਰੇ ਮਸਲੇ ਨੂੰ ਹੱਲ ਕਰ ਲਿਆ ਤੇ ਇਸ ਮਸਲੇ ਨੂੰ ਵੱਡਾ ਹੋਣ ਤੋਂ ਪਹਿਲਾਂ ਰੋਕ ਲਿਆ ਗਿਆ। ਬਹੁਤ ਸਾਰੇ New Zealand ਦੇ ਨੇਤਾ ਨੇ ਜਿਹੜੇ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂਆਂ ਨੇ ਇਹ ਗੱਲ ਕਹੀ ਆ ਕਿ ਸਿੱਖ ਭਾਈਚਾਰਾ ਆਪਣੀ ਥਾਂ ਦੇ ਉੱਤੇ ਸਹੀ ਆ। ਪਰ ਸਵਾਲ ਇਹ ਆ ਵੀ ਇਹਦੇ ਪਿੱਛੇ ਵਜ੍ਹਾ ਕੀ ਆ, ਇਹ ਕਾਰਨ ਕੀ ਆ? ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ New Zealand ਸਮੇਤ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪੰਜਾਬੀ ਗਏ ਆ, ਚਲੋ ਹੋਰ ਵੱਖ-ਵੱਖ ਦੇਸ਼ਾਂ ਦੇ ਲੋਕ ਵੀ ਗਏ ਆ, ਪਰ ਜਿੱਥੇ ਵੀ ਪੰਜਾਬੀ ਗਏ, ਜਿੱਥੇ ਵੀ ਸਿੱਖ ਭਾਈਚਾਰਾ ਗਿਆ, ਉਹਨੇ ਦਿਨ ਰਾਤ ਮਿਹਨਤ ਕੀਤੀ, ਉਹਨੇ ਉੱਥੇ ਟੈਕਸ ਦਿੱਤਾ, ਉਹਨੇ ਉੱਥੇ ਆਪਣਾ ਰਹਿਣ ਸਹਿਣ ਸਥਾਪਿਤ ਕੀਤਾ, ਉਹਨੇ ਉੱਥੋਂ ਦੀ ਅਰਥ ਵਿਵਸਥਾ ਦੇ ਵਿੱਚ ਯੋਗਦਾਨ ਪਾਇਆ, ਉਹਨੇ ਰੁਜ਼ਗਾਰ ਵੀ ਪੈਦਾ ਕੀਤੇ ਤੇ ਉਹਨੇ ਆਪਦੇ ਪਿਛੋਕੜ, ਆਪਦੇ ਪਿੰਡ, ਆਪਦੇ ਨਗਰ ਖੇੜੇ ਨੂੰ ਵੀ ਸੁਧਾਰਿਆ। ਇਹਦੇ ਲਈ ਉਹਨਾਂ ਨੇ ਦੂਹਰੀ ਤੀਹਰੀ ਚੌਹਰੀ ਮਿਹਨਤ ਕੀਤੀ ਆ। ਪਰ ਇਸ ਦੇ ਬਾਵਜੂਦ ਇੰਨੀ ਨਫ਼ਰਤ ਕਿਉਂ ਆ? ਵਜ੍ਹਾ ਕੀ ਆ? New Zealand ਦੇ ਵਿੱਚ ਮੈਂ ਦੋ ਵਾਰ ਗਿਆ, ਟਾਕਾਨੀਨੀ ਗੁਰੂ ਘਰ ਦੇ ਵਿੱਚ ਬਹੁਤ ਵੱਡਾ ਸਮਾਗਮ ਹੁੰਦਾ, ਸਿੱਖ ਖੇਡਾਂ ਦੇ ਮੌਕੇ ਵੀ ਗਏ ਆ। ਸਿੱਖ ਭਾਈਚਾਰਾ ਬੜੇ ਪਿਆਰ ਨਾਲ ਰਹਿੰਦਾ ਤੇ ਸਿੱਖ ਭਾਈਚਾਰੇ ਦੇ ਵੱਲੋਂ ਲੋਕ ਪੱਖੀ ਕੰਮ ਬਹੁਤ ਸਾਰੇ ਕੀਤੇ ਜਾਂਦੇ ਆ। ਉੱਥੇ ਪੰਜਾਬੀਆਂ ਦੇ ਵੱਲੋਂ ਲੰਗਰ ਵੀ ਲਾਏ ਜਾਂਦੇ ਆ। ਜਦੋਂ ਕਰੋਨਾ ਮਹਾਮਾਰੀ ਸੀ ਉਦੋਂ ਬਹੁਤ ਵੱਡੇ ਪੱਧਰ ਦੇ ਉੱਤੇ ਦੁਖਿਆਰਿਆਂ ਦੀ ਮਦਦ ਵੀ ਕੀਤੀ ਗਈ ਆ। ਗੁਰੂ ਘਰਾਂ ਦੇ ਵਿੱਚ ਬਹੁਤ ਸਾਰੀ ਮਦਦ ਹੁੰਦੀ ਆ, ਇਹ ਚੰਗੀ ਗੱਲ ਆ। ਤੇ ਉਹ ਮਦਦ ਲੈਣ ਵਾਲੇ ਗੈਰ ਸਿੱਖ ਵੀ ਹੁੰਦੇ ਆ ਤੇ ਗੈਰ ਪੰਜਾਬੀ ਵੀ ਹੁੰਦੇ ਆ। ਤੇ ਸਾਨੂੰ ਗੁਰੂ ਸਾਹਿਬਾਨ ਨੇ ਇਹੀ ਸੁਨੇਹਾ ਦਿੱਤਾ ਕਿ ਕਿਸੇ ਵੀ ਤਰ੍ਹਾਂ ਦੀ ਤੇਰ ਮੇਰ ਨਹੀਂ ਕਰਨੀ, ਮੁਹੱਬਤ ਦੀ ਗੱਲ ਕਰਨੀ ਹੈ, ਮਦਦ ਸਭ ਦੀ ਕਰਨੀ ਆ ਤੇ ਤੁਸੀਂ ਮੁਹੱਬਤ ਦੇ ਨਾਲ ਹੀ ਰਹਿਣਾ। ਪਰ ਵਜ੍ਹਾ ਕੀ ਆ? ਹੁਣ ਕੀ ਵਜ੍ਹਾ? ਬ੍ਰਾਇਨ ਟਮਾਕੀ ਜਿਹੜਾ ਕਿ ਇੱਥੇ ਵਿਰੋਧ ਕਰਨ ਵਾਲੇ, ਹਾਕਾ ਕਰਨ ਵਾਲੇ ਗਰੁੱਪ ਦਾ ਆਗੂ ਆ, ਉਹਦੇ ਵੱਲੋਂ ਕੁਝ ਗੱਲਾਂ ਲਿਖੀਆਂ ਗਈਆਂ ਸੋਸ਼ਲ ਮੀਡੀਆ ਦੇ ਉੱਤੇ। ਹਾਲਾਂਕਿ ਇਹ ਵੀ ਗੱਲ ਚੱਲੀ ਆ ਕਿ ਜਦੋਂ ਉਹਦਾ ਚਾਰੇ ਪਾਸੇ ਵਿਰੋਧ ਸ਼ੁਰੂ ਹੋ ਗਿਆ, ਉਹਨੇ ਗੱਲ ਨੂੰ ਘੁਮਾਉਣ ਦੀ ਖਾਤਰ ਕਾਰਨ ਸਾਰੇ ਦੱਸੇ ਆ ਵੀ ਭਾਈ ਇੱਕ ਸਾਡੇ ਵਿਰੋਧ ਦਾ ਕਾਰਨ ਆ, ਇੱਥੇ ਧਰਮ ਨਿਰਪੱਖਤਾ ਦੀ ਗੱਲ ਨਹੀਂ ਹੁੰਦੀਗੀ, ਜਾਂ ਉਹਨੇ ਇਹ ਗੱਲ ਕਹੀ ਆ ਕਿ ਭਾਈ ਇੱਥੇ ਤਲਵਾਰਾਂ ਲਹਿਰਾਈਆਂ ਜਾਂਦੀਆਂ, ਜਾਂ ਉਹਨੇ ਇਹ ਗੱਲ ਕਹੀ ਆ ਕਿ ਭਾਈ ਸੜਕਾਂ ਜਾਮ ਹੋ ਜਾਂਦੀਆਂ, ਜਾਂ ਉਹਨੇ ਇਹ ਗੱਲ ਕਹੀ ਆ ਕਿ ਖਾਲਿਸਤਾਨੀ ਵਿਚਾਰਧਾਰਾ ਵਾਲੇ ਲੋਕ ਆ, ਇਹ ਭਾਰਤ ਦੇ ਵਿੱਚ ਤਾਂ ਅੱਤਵਾਦੀ ਕਹੇ ਜਾਂਦੇ, ਇੱਥੇ ਕੀ ਕਰਦੇ ਆ, ਸਾਡੇ ਇੱਥੇ New Zealand ਨੂੰ New Zealand ਰਹਿਣ ਦਿੱਤਾ ਜਾਵੇ, ਇਹਨੂੰ ਭਾਰਤ ਨਾ ਬਣਨ ਦਿੱਤਾ ਜਾਵੇ। ਪਰ ਸਵਾਲ ਇਹ ਪੈਦਾ ਹੁੰਦਾ ਕਿ New Zealand ਦੇ ਵਿੱਚ ਜਿਹੜਾ ਸਿੱਖ ਭਾਈਚਾਰਾ ਰਹਿ ਰਿਹਾ, ਇਹ ਕੋਈ ਡੌਂਕੀ ਲਾ ਕੇ ਤਾਂ ਗਿਆ ਨਹੀਂ, ਇਹ ਇੱਕ ਨੰਬਰ ਦੇ ਵਿੱਚ ਗਿਆ। ਇਹਨਾਂ ਨੇ ਮਿਹਨਤ ਕੀਤੀ, ਇਹਨਾਂ ਨੇ ਨਿਯਮ ਤੇ ਸ਼ਰਤਾਂ ਪੂਰੀਆਂ ਕੀਤੀਆਂ, ਇਹਨਾਂ ਨੇ ਟੈਕਸ ਜਮ੍ਹਾਂ ਕਰਵਾਏ, ਇਹਨਾਂ ਨੇ ਉਮਰ ਦਾ ਵੱਡਾ ਹਿੱਸਾ ਲਾਇਆ ਤੇ ਉਸ ਤੋਂ ਬਾਅਦ ਜਾ ਕੇ ਇਹ PR ਹੋਇਆ, ਉਸ ਤੋਂ ਬਾਅਦ ਇਹ ਜਾ ਕੇ ਸਿਟੀਜ਼ਨ ਬਣਿਆ। ਤੇ ਨਿਊਜ਼ੀਲੈਂਡ ਦੀ ਤਰੱਕੀ ਦੇ ਵਿੱਚ ਇਹਨਾਂ ਪੰਜਾਬੀਆਂ ਦਾ, ਇਹਨਾਂ ਸਿੱਖਾਂ ਦਾ ਵੀ ਓਨਾ ਯੋਗਦਾਨ ਆ ਜਿੰਨਾ ਕਿ ਬਾਕੀ ਭਾਈਚਾਰਿਆਂ ਦਾ ਯੋਗਦਾਨ ਆ। ਜਦੋਂ ਨਿਊਜ਼ੀਲੈਂਡ ਦੀ ਸਰਕਾਰ ਨੂੰ ਕੋਈ ਦਿੱਕਤ ਨਹੀਂ ਆ ਤੇ ਫਿਰ ਭਾਈ ਬ੍ਰਾਇਨ ਟਮਾਕੀ ਵਰਗਿਆਂ ਨੂੰ ਕਿਉਂ ਦਿੱਕਤ ਆ? ਜਦੋਂ ਨਿਊਜ਼ੀਲੈਂਡ ਦੇ ਵਿੱਚ ਜਿਹੜੇ ਮੈਂਬਰ ਪਾਰਲੀਮੈਂਟ ਨੇ, ਜਿਹੜੀਆਂ ਵੱਖ-ਵੱਖ ਪਾਰਟੀਆਂ ਦੇ ਆਗੂ ਨੇ, ਉਹਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਨਹੀਂ ਆ, ਉਹ ਇਮੀਗ੍ਰੇਸ਼ਨ ਦੀਆਂ ਨਿਯਮਾਂ ਨੂੰ, ਸ਼ਰਤਾਂ ਨੂੰ ਪੂਰੀਆਂ ਕਰਕੇ ਇੱਥੇ ਆਏ ਆ, ਤੇ ਫਿਰ ਭਾਈ ਤੁਹਾਨੂੰ ਕੀ ਦਿੱਕਤ ਆ? ਜਿਹਨੇ ਪਰਮਿਸ਼ਨ ਦੇਣੀ ਆ, ਪ੍ਰਸ਼ਾਸਨ ਨੇ ਪਰਮਿਸ਼ਨ ਦੇਣੀ ਆ, ਸਰਕਾਰ ਨੇ ਪਰਮਿਸ਼ਨ ਦੇਣੀ ਆ ਨਗਰ ਕੀਰਤਨ ਦੇ ਲਈ, ਉਹਨੂੰ ਕੋਈ ਦਿੱਕਤ ਨਹੀਂ, ਤਾਂ ਫਿਰ ਇੱਥੇ ਬ੍ਰਾਇਨ ਵਰਗਿਆਂ ਨੂੰ ਕੀ ਦਿੱਕਤ ਆ? ਨਫ਼ਰਤ ਦੀ ਅੱਗ ਕਿਉਂ ਬਲ ਰਹੀ ਆ, ਸਵਾਲ ਇਹ ਆ। ਜਿਹੜੀ ਉਹਨੇ ਪੋਸਟ ਪਾਈ ਆ, ਮੈਂ ਤੁਹਾਨੂੰ ਉਹਦੇ ਕੁਝ ਕੁ ਅੰਸ਼ ਪੜ੍ਹ ਕੇ ਸੁਣਾ ਦਿੰਦਾ, ਫਿਰ ਆਪਾਂ ਅਗਲੀ ਗੱਲ ਵੱਲ ਵਧਦੇ ਆ। ਉਹਨੇ ਇਹ ਲਿਖਿਆ ਜੀ ਸੋਸ਼ਲ ਮੀਡੀਆ ਦੇ ਉੱਤੇ, ਕਹਿੰਦਾ ਨਿਊਜ਼ੀਲੈਂਡ ਦੇ ਵਿੱਚ ਤਕਰੀਬਨ 50,000 ਦੇ ਕਰੀਬ ਸਿੱਖਾਂ ਦੀ ਆਬਾਦੀ ਆ। ਉਹਦੇ ਕਹਿਣ ਮੁਤਾਬਕ ਉਹ ਕਹਿੰਦਾ ਜੀ ਇਹਦਾ ਇੱਕ ਵੱਡਾ ਹਿੱਸਾ ਦੱਖਣੀ ਆਕਲੈਂਡ ਦੇ ਮਨਰੇਵਾ ਤੇ ਟਾਕਾਨੀਨੀ ਦੇ ਵਿੱਚ ਰਹਿੰਦਾ। ਇਹ ਨਿਊਜ਼ੀਲੈਂਡ ਦੀ ਆਬਾਦੀ ਦਾ 5% ਆ। ਅਸੀਂ ਕਲਚਰ ਦੀ ਚਿੰਤਾ ਕਰਦੇ ਹਾਂ, ਯਾਨੀ ਕਿ ਅਸੀਂ ਆਪਦੇ ਸੱਭਿਆਚਾਰ ਦੀ ਚਿੰਤਾ ਕਰਦੇ ਹਾਂ। ਇੱਕ ਵਿਚਾਰਧਾਰਾ ਦੇ ਦੇਸ਼ ਦੇ ਵਿੱਚ ਕਈ ਵਿਚਾਰਧਾਰਾਵਾਂ ਪੈਦਾ ਹੋ ਗਈਆਂ। ਉਹ ਕਹਿੰਦਾ ਜੀ ਇੱਕ ਵਿਚਾਰਧਾਰਾ ਸੀ, ਹੁਣ ਕਈ ਵਿਚਾਰਧਾਰਾਵਾਂ ਪੈਦਾ ਹੋ ਗਈਆਂ। ਉਹ ਟਮਾਕੀ ਨੇ ਗੱਲ ਕਹੀ ਆ ਕਿ ਨਾ ਸਾਡੇ ਦੇਸ਼ ਦੇ ਵਿੱਚ ਧਰੁਵੀਕਰਨ ਹੋ ਰਿਹਾ, ਸਾਡਾ ਇਹ ਅੰਦੋਲਨ ਅਸਲ ਦੇ ਵਿੱਚ ਹੋਂਦ ਦੀ ਲੜਾਈ ਆ, ਅਸੀਂ ਆਪਦਾ ਪੱਖ ਮਜ਼ਬੂਤੀ ਨਾਲ ਰੱਖਿਆ, ਨਾ ਕੋਈ ਹਿੰਸਾ ਹੋਈ ਆ, ਨਾ ਕੋਈ ਦੰਗਾ ਹੋਇਆ, ਬਸ ਮੇਰੇ ਮੁੰਡਿਆਂ ਨੇ, ਮੇਰੇ ਨੌਜਵਾਨਾਂ ਨੇ ਆਹਮਣੇ ਸਾਹਮਣੇ ਹੋ ਕੇ ਹਾਕਾ ਪੇਸ਼ ਕੀਤਾ ਤੇ ਸਾਫ਼ ਸੁਨੇਹਾ ਦਿੱਤਾ ਜਾ ਸਕੇ ਕਿ ਨਿਊਜ਼ੀਲੈਂਡ ਨੂੰ ਨਿਊਜ਼ੀਲੈਂਡ ਹੀ ਰਹਿਣ ਦਿੱਤਾ ਜਾਵੇ। ਉਹਦੇ ਕਹਿਣ ਮੁਤਾਬਕ ਇੱਕ ਪਾਸੇ ਸਿੱਖਾਂ ਤੇ ਖਾਲਿਸਤਾਨੀ ਤੱਤਾਂ ਨੇ ਮਨਰੇਵਾ ਦੇ ਕੁਝ ਹਿੱਸਿਆਂ ਦੇ ਵਿੱਚ ਘੰਟਿਆਂ ਤੱਕ ਜਾਮ ਲਾਈ ਰੱਖਿਆ, ਇੱਥੇ ਤਲਵਾਰਾਂ ਤੇ ਖੰਜਰ ਲਹਿਰਾਏ ਗਏ ਤੇ ਇਹ ਕੁਝ ਅਸੀਂ ਹੋਣ ਨਹੀਂ ਦੇਣਾ। ਉਹਨੇ ਇਹ ਗੱਲ ਕਹੀ ਆ। ਉਹਨੇ 7 ਮੁੱਖ ਵੱਡੇ ਮੁੱਦੇ ਚੁੱਕੇ ਆ। ਕਹਿੰਦਾ ਬਿਨਾਂ ਕਿਸੇ ਵਜ੍ਹਾ ਤੋਂ ਨਿਊਜ਼ੀਲੈਂਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਵਿਦੇਸ਼ੀ ਲੋਕ ਪਹੁੰਚ ਰਹੇ ਹਨ, ਜਿੱਥੇ ਕਿ ਉਹ ਟੈਕਨੀਕਲ ਤੌਰ ਦੇ ਉੱਤੇ ਗਲਤ ਆ। ਡੌਂਕੀ ਲਾ ਕੇ 2 ਨੰਬਰ ਦੇ ਵਿੱਚ ਹੋਰ ਦੇਸ਼ਾਂ ਦੇ ਵਿੱਚੋਂ ਇਧਰ ਟੈਂਕਰਾਂ ਦੇ ਰਾਹੀਂ ਤੇ ਕੰਧਾਂ ਟੱਪ ਟੱਪ ਕੇ ਜਾਂ ਤਾਰਾਂ ਟੱਪ ਟੱਪ ਕੇ ਨਹੀਂ ਆਏ, ਇਹ ਇੱਥੋਂ ਦੀ ਇਮੀਗ੍ਰੇਸ਼ਨ ਦੀਆਂ ਪਾਲਿਸੀਜ਼ ਨੂੰ ਪੂਰੀਆਂ ਕਰਕੇ, ਨਿਯਮ ਤੇ ਸ਼ਰਤਾਂ ਨੂੰ ਤੈਅ ਕਰਕੇ ਫੇਰ ਆਏ ਆ। ਗੱਲ ਨੰਬਰ 1 ਹੋ ਗਈ। ਦੂਜਾ ਉਹਨੇ ਗੱਲ ਕਹੀ ਆ ਕਿ ਦੂਜੇ ਦੇਸ਼ਾਂ ਦੇ ਵਿਵਾਦ ਸਾਡੀ ਧਰਤੀ ਦੇ ਉੱਤੇ ਪੈਦਾ ਹੋ ਰਹੇ ਆ। ਫਿਰ ਉਹਨੇ ਤੀਜੀ ਗੱਲ ਕਹੀ ਹੈ ਜੀ, ਅੱਤਵਾਦੀ ਸਮੂਹ ਆਪਣੀਆਂ ਐਕਟੀਵਿਟੀ ਦੇ ਲਈ, ਗਤੀਵਿਧੀਆਂ ਦੇ ਲਈ ਸਾਡੀ ਜ਼ਮੀਨ ਦੀ ਵਰਤੋਂ ਕਰ ਰਹੇ, ਸਾਡੀ ਧਰਤੀ ਦੀ ਵਰਤੋਂ ਕਰ ਰਹੇ ਆ। ਨਿਊਜ਼ੀਲੈਂਡ ਦੀ ਸਰਕਾਰ ਇਹ ਸਾਰਾ ਕੁਝ ਦੇਖ ਕੇ ਚਾਦਰ ਤਾਣ ਕੇ ਸੁੱਤੀ ਪਈ, ਉਹਨੇ ਗੱਲ ਕਹੀ ਆ। ਦੁਨੀਆ ਨੇ ਹੱਲ ਨਾ ਹੋਣ ਵਾਲੇ, ਯਾਨੀ ਕਿ ਦੁਨੀਆ ਦੇ ਹੱਲ ਨਾ ਹੋਣ ਵਾਲੇ ਮੁੱਦਿਆਂ ਦੇ ਲਈ ਨਿਊਜ਼ੀਲੈਂਡ ਦੀ ਧਰਤੀ ਡੰਪਿੰਗ ਗਰਾਊਂਡ ਨਹੀਂ ਆ, ਉਹਨੇ ਇਹ ਗੱਲ ਕਹੀ ਆ। ਅਸੀਂ ਆਪਦੀ ਰਾਸ਼ਟਰੀਅਤਾ, ਅਖੰਡਤਾ ਤੇ ਆਪਣੇ ਭਵਿੱਖ ਨੂੰ ਇਸ ਤਰੀਕੇ ਦਾ ਨਹੀਂ ਬਣਾ ਸਕਦੇ, ਅੰਧਕਾਰਮਈ ਯਾਨੀ ਕਿ ਹਨੇਰਮਈ ਨਹੀਂ ਕਰ ਸਕਦੇ।
ਜੇ ਤੁਸੀਂ ਨਿਊਜ਼ੀਲੈਂਡ ਆਏ ਹੋ, ਇੱਥੇ ਆ ਕੇ ਰਹੋ, ਪਰ ਆਪਣੇ ਏਜੰਡਿਆਂ ਨੂੰ ਇੱਥੇ ਨਾ ਚਲਾਓ। ਇਹ ਉਹਨੇ ਗੱਲਾਂ ਕਹੀਆਂ। ਹਾਲਾਂਕਿ ਇਸ ਬੰਦੇ ਦੀਆਂ ਗੱਲਾਂ ਦੇ ਨਾਲ ਨਿਊਜ਼ੀਲੈਂਡ ਦੇ ਵੱਡੀ ਗਿਣਤੀ ਦੇ ਵਿੱਚ ਨੇਤਾ ਸਹਿਮਤ ਨਹੀਂ ਆ ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਅਗਲੇ ਸਾਲ ਦੇ ਨਗਰ ਕੀਰਤਨ ਦੇ ਵਿੱਚ ਅਸੀਂ ਵੀ ਸ਼ਿੱਦਤ ਨਾਲ ਹਿੱਸਾ ਲਵਾਂਗੇ। ਉਹ ਕਈ ਕੌਂਸਲਰਾਂ ਨੇ ਵੀ ਗੱਲ ਕਹੀ ਆ, ਉਹ ਕਈ ਮੇਅਰਾਂ ਨੇ ਵੀ ਗੱਲ ਕਹੀ ਆ, ਕਈ ਹੋਰ ਨੇਤਾਵਾਂ ਨੇ ਵੀ ਗੱਲ ਕਹੀ ਆ ਤੇ ਕਹਿਣੀ ਵੀ ਚਾਹੀਦੀ ਆ। ਅਸਲ ਦੇ ਵਿੱਚ ਨਿਊਜ਼ੀਲੈਂਡ ਉਹ ਦੇਸ਼ ਆ ਜਿੱਥੇ ਅਸੀਂ ਸਭ ਤੋਂ ਵੱਧ ਸ਼ਾਂਤੀ ਮੰਨਦੇ ਆ ਤੇ ਹੈਗੀ ਵੀ ਆ। ਨਿਊਜ਼ੀਲੈਂਡ ਸਭ ਤੋਂ ਵੱਧ ਸੋਹਣੇ ਦੇਸ਼ਾਂ ਦੇ ਵਿੱਚੋਂ ਇੱਕ ਹੈ, ਇਹਦੇ 'ਚ ਕੋਈ ਦੋ ਰਾਇ ਨਹੀਂ। ਪਰ ਉੱਥੇ ਆਹ ਖਬਰ ਦਾ ਪੈਦਾ ਹੋਣਾ, ਇਹਦੇ ਪਿੱਛੇ ਇੱਕ ਧਾਰਮਿਕ ਕੱਟੜਤਾ ਵੀ ਆ, ਇਹਦੇ ਪਿੱਛੇ ਇੱਕ ਆਪਦਾ ਏਜੰਡਾ, ਸਾਨੂੰ ਕਿਉਂ ਨਹੀਂ ਥਾਂ ਮਿਲਦੀ, ਹਾਲਾਂਕਿ ਮਿਲ ਰਹੀ ਆ, ਇਹ ਨਹੀਂ ਕਿ ਨਹੀਂ ਮਿਲ ਰਹੀ, ਸਾਡੀ ਧਰਤੀ ਦੇ ਉੱਤੇ ਹੋਰ ਲੋਕ ਕਿਉਂ ਆਏ ਆ, ਇਹ ਭਾਵਨਾ ਸਾੜੇ ਦੀ ਵੀ ਆ। ਇਸ ਭਾਵਨਾ ਦੇ ਵਿੱਚ ਕਈ ਕੁਝ ਹੋਰ ਵੀ ਲੁਕਿਆ। ਖਾਲਿਸਤਾਨੀ ਵਿਚਾਰਧਾਰਾ ਦੇ ਨਾਲ ਸਹਿਮਤ ਅਸਹਿਮਤ ਹੋਣਾ ਸਭ ਦੇ ਆਪੋ ਆਪਣੇ ਵਿਚਾਰ ਆ, ਇਹ ਸਭ ਦੇ ਆਪੋ ਆਪਣੇ ਤਰੀਕੇ ਆ ਉਹਨੂੰ ਸਮਝਣ ਦੇ। ਹੋ ਸਕਦਾ ਮੈਂ ਸਹਿਮਤ ਨਾ ਹੋਵਾਂ, ਕੋਈ ਸਹਿਮਤ ਹੋਵੇ ਤੇ ਮੈਂ ਉਹਦੇ ਨਾਲ ਲੜੂੰਗਾ ਨਹੀਂ। ਪਰ ਜਿਹੜੀ ਉਹਨੇ ਗੱਲ ਕਹੀ ਵੀ ਤਲਵਾਰਾਂ ਲਹਿਰਾਈਆਂ ਜਾਂਦੀਆਂ, ਉਹਨੂੰ ਇਸ ਗੱਲ ਦਾ ਨਹੀਂ ਪਤਾ ਕਿ ਤਲਵਾਰਾਂ ਲਹਿਰਾਈਆਂ ਨਹੀਂ ਜਾਂਦੀਆਂ, ਤਲਵਾਰਾਂ ਲੈ ਕੇ ਚੱਲਦੇ ਆ। ਉਹ ਕਿਉਂ ਚੱਲਦੇ ਆ? ਨਗਰ ਕੀਰਤਨ ਦੇ ਵਿੱਚ ਪੰਜ ਪਿਆਰੇ ਸਾਹਿਬਾਨ ਹੁੰਦੇ ਆ। ਇਹਨਾਂ ਨੂੰ ਮਤਲਬ ਇਹ ਹੈ ਜੀ ਕਿ ਸਿੱਖ ਧਰਮ ਦੇ ਬਾਰੇ ਗਿਆਨ ਨਹੀਂ ਤੇ ਸਾੜਾ ਪੂਰਾ। ਉਹਨੇ ਇਹ ਗੱਲ ਕਹੀ ਆ ਕਿ ਸਾਡੀ ਧਰਤੀ ਦੀ ਦੁਰਵਰਤੋਂ ਹੋ ਰਹੀ ਆ। ਤੁਹਾਡੀ ਧਰਤੀ ਦੀ ਦੁਰਵਰਤੋਂ ਹੋ ਰਹੀ ਆ, ਇਹਦੇ ਲਈ ਤੁਸੀਂ ਤੈਅ ਕਰਨ ਵਾਲੇ ਨਹੀਂਗੇ, ਇਹਦੇ ਲਈ ਸਰਕਾਰ ਤੈਅ ਕਰੂਗੀ। ਇਮੀਗ੍ਰੇਸ਼ਨ ਦੀਆਂ ਨੀਤੀਆਂ ਉਹਨਾਂ ਦੀਆਂ ਬਹੁਤ ਸਾਰੀਆਂ ਸਖਤ ਆ, ਇਹ ਉਹਨੇ ਤੈਅ ਕਰਨਾ ਵੀ ਭਾਈ ਕਿਹਨੂੰ ਆਉਣ ਦੇਣਾ, ਕਿਹਨੂੰ ਨਹੀਂ ਆਉਣ ਦੇਣਾ, ਇਹ ਬ੍ਰਾਇਨ ਟਮਾਕੀ ਨੇ ਤੈਅ ਨਹੀਂ ਕਰਨਾ। ਸੋ ਇਸ ਗੱਲ ਦੇ ਉੱਤੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਤੇ ਹੋਰ ਵੀ ਚਰਚਾ ਛਿੜੀ ਆ। ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਵੀ ਇਤਰਾਜ਼ ਪ੍ਰਗਟਾਇਆ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਵੀ ਪ੍ਰਗਟਾਇਆ, ਇੱਥੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਵੀ ਪ੍ਰਗਟਾਇਆ ਤੇ ਭਾਰਤ ਦੀ ਸਰਕਾਰ ਨੂੰ ਇਹ ਗੱਲ ਕਹੀ ਹੈ ਕਿ ਨਿਊਜ਼ੀਲੈਂਡ ਦੇ ਵਿੱਚ ਸਥਿਤ ਸਾਡੇ ਰਾਜਦੂਤ ਦੇ ਨਾਲ ਗੱਲ ਕੀਤੀ ਜਾਵੇ ਤੇ ਸਿੱਖਾਂ ਦੇ ਨਾਲ ਕੋਈ ਜ਼ਿਆਦਤੀ ਨਹੀਂ ਹੋਣੀ ਚਾਹੀਦੀ, ਉਹਨਾਂ ਦੀ ਧਾਰਮਿਕ ਆਜ਼ਾਦੀ ਦੇ ਵਿੱਚ ਕੋਈ ਵਿਘਨ ਨਹੀਂ ਪੈਣਾ ਚਾਹੀਦਾ। ਵਿਘਨ ਨਹੀਂ ਪੈਣਾ। ਕਿਸੇ ਵੀ ਕਮਿਊਨਿਟੀ ਦੇ ਵਿੱਚ ਕੁਝ ਕੁ ਲੋਕ ਇੱਦਾਂ ਹੁੰਦੇ ਹੀ ਆ, ਸਾਡੇ ਵੀ ਇੱਦਾਂ ਹੈਗੇ ਆ, ਪੰਜਾਬ ਦੇ ਵਿੱਚ ਵੀ ਇੱਦਾਂ ਹੈਗੇ ਆ, ਹੋਰ ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਹੈਗੇ ਆ। ਉਹਨਾਂ ਦੇ ਵੱਲੋਂ ਪੈਦਾ ਕੀਤੇ ਗਏ ਵਿਘਨ ਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਭਾਈ ਇਹਨਾਂ ਨੇ ਬਹੁਤ ਵੱਡਾ ਅੜਿੱਕਾ ਪੈਦਾ ਕਰਤਾ। ਹਾਂ, ਉਹਨਾਂ ਦੀ ਮਨਸ਼ਾ ਹੋ ਸਕਦਾ ਵੀ ਅੜਿੱਕਾ ਪੈਦਾ ਕਰ ਗਏ, ਪਰ ਸਾਡੇ ਵਾਲਿਆਂ ਦੀ, ਸਾਡੇ ਪੰਜਾਬੀਆਂ ਦੀ, ਸਿੱਖਾਂ ਦੀ, ਉੱਥੋਂ ਦੇ ਬਾਕੀ ਭਾਈਚਾਰਿਆਂ ਦੀ ਸੋਚ ਇਹੀ ਆ ਕਿ ਸਾਰੇ ਆਪਣੀ ਧਾਰਮਿਕ ਆਜ਼ਾਦੀ ਮੁਤਾਬਕ ਜਿਉਣ। ਇਸ ਕਰਕੇ ਨਿਊਜ਼ੀਲੈਂਡ ਵਾਲੀ ਜਿਹੜੀ ਇਹ ਘਟਨਾ ਵਾਪਰੀ ਆ, ਇਹਦੇ ਪਿੱਛੇ ਇੱਕ ਸਾੜੇ ਦੀ, ਆਪਦੇ ਆਪ ਨੂੰ ਹੀ ਉੱਥੇ ਕਾਬਜ਼ ਰੱਖਣ ਦੀ, ਸਾਨੂੰ ਕਿਉਂ ਨਹੀਂ ਮੂਹਰੇ ਆਉਣ ਦਾ ਮੌਕਾ ਮਿਲਦਾ ਜਾਂ ਸਾਨੂੰ ਕਿਉਂ ਨਹੀਂ ਪ੍ਰਮੁੱਖ ਰੱਖਿਆ ਜਾਂਦਾ ਤੇ ਸਾਡੀ ਇਸ ਧਰਤੀ ਦੇ ਉੱਤੇ ਕੋਈ ਹੋਰ ਆ ਕੇ ਕਿਉਂ ਰਵੇ, ਇਹ ਇੱਕ ਜੈਲਸੀ ਵਾਲੀ ਭਾਵਨਾ, ਇਹਦੇ ਵਿੱਚੋਂ ਹੋਰ ਘੱਟ ਕੁਝ ਨਿਕਲਦਾ।
ਇਹਦੇ ਅਰਥ ਆਪਾਂ ਜਿੰਨੇ ਮਰਜ਼ੀ ਕੱਢ ਲਈਏ, ਪਰ ਗੱਲ ਇਹ ਜੀ ਕਿ ਇਹਨਾਂ ਬੰਦਿਆਂ ਨੂੰ, ਇਹੋ ਜਿਹੇ ਕੁਝ ਕੁ ਬੰਦਿਆਂ ਨੂੰ ਇਸ ਗੱਲ ਦੀ ਸਮਝ ਨਹੀਂ ਕਿ ਭਾਈ ਸਿੱਖਾਂ ਦੇ ਵੱਲੋਂ ਔਖੇ ਵੇਲੇ ਦੇ ਵਿੱਚ ਤੁਹਾਡੇ ਭਾਈਚਾਰੇ ਸਮੇਤ ਹੋਰ ਭਾਈਚਾਰਿਆਂ ਦੀ ਕਿੰਨੀ ਮਦਦ ਕੀਤੀ ਜਾਂਦੀ ਹੈ। ਜੇ ਪਹਿਲੀ ਗੱਲ ਤਾਂ ਕਦੇ ਲੋੜ ਪਵੇ ਨਾ, ਪਰ ਜੇ ਮੰਨ ਲਓ ਕਦੇ ਲੋੜ ਪੈ ਜੇ New Zealand ਦੇ ਵਿੱਚ, ਕੱਲ੍ਹ ਨੂੰ ਪੈ ਜੇ, ਸਾਲ ਨੂੰ ਪੈ ਜੇ, 6 ਮਹੀਨਿਆਂ ਨੂੰ ਪੈ ਜੇ, ਇਸੇ ਸਿੱਖ ਭਾਈਚਾਰੇ ਨੇ ਹੀ ਟਮਾਕੀ ਤੇ ਇਹਦੇ ਭਾਈਚਾਰੇ ਦੇ ਲਈ ਵੀ ਬਹੁਤ ਸਾਰੀਆਂ ਸਹੂਲਤਾਂ ਪੈਦਾ ਕਰਨੀਆਂ। ਉਦੋਂ ਇਹਨਾਂ ਨੇ ਇਹ ਨਹੀਂ ਦੇਖਣਾ ਕਿ ਸਾਡੇ ਮੂਹਰੇ ਖੜ੍ਹ ਕੇ ਇਹਨਾਂ ਨੇ ਗੁੱਸੇ ਦੇ ਵਿੱਚ ਹਾਕਾ ਪੇਸ਼ ਕੀਤਾ ਸੀ। ਉਦੋਂ ਇਹਨਾਂ ਨੇ ਇੱਕੋ ਗੱਲ ਸੋਚਣੀ ਆ ਕਿ ਭਾਈ ਇਹ ਇਨਸਾਨ ਆ ਤੇ ਇਨਸਾਨੀਅਤ ਦੇ ਤੌਰ ਦੇ ਉੱਤੇ ਪੇਸ਼ ਆਉਣਾ ਚਾਹੀਦਾ। ਹਾਂ, ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ, ਜਿਵੇਂ ਕਿ ਹਰ ਬੰਦੇ ਦੇ ਵਿੱਚ ਹੀ ਹੁੰਦੀਆਂ, ਹਰ ਭਾਈਚਾਰੇ 'ਚ ਹੁੰਦੀਆਂ, ਹਰ ਧਰਮ 'ਚ ਵੀ ਹੁੰਦੀਆਂ। ਕਮੀਆਂ ਨੂੰ ਆਪਾਂ ਜੇਕਰ ਫਰੋਲਣ ਲੱਗ ਜਾਈਏ ਤੇ ਫਿਰ ਗੁਣਾਂ ਦੀ ਗੁਥਲੀ ਕੋਈ ਵੀ ਨਹੀਂ ਆ। ਸਾਨੂੰ ਆਪਣੀਆਂ ਕਮੀਆਂ ਦੂਰ ਕਰਨੀਆਂ ਚਾਹੀਦੀਆਂ। ਗੱਲ ਪੱਕੀ ਆ ਵੀ ਜਿਵੇਂ ਧਰਮ ਦੇ ਅਸੀਂ ਆਪਸ ਦੇ ਵਿੱਚ ਝੇੜੇ ਪੈਦਾ ਕੀਤੇ ਆ, ਕਈ ਥਾਵਾਂ ਦੇ ਉੱਤੇ ਜਥੇਬੰਦੀਆਂ ਵੱਖੋ ਵੱਖਰੀਆਂ ਬਣਾ ਕੇ ਅਸੀਂ ਭਾਈਚਾਰੇ ਦੇ ਵਿੱਚ ਵੰਡੀਆਂ ਵੀ ਪੈਦਾ ਕੀਤੀਆਂ, ਪਰ ਅਸੀਂ ਦੂਜੇ ਦੇ ਭਾਈਚਾਰੇ ਨੂੰ ਖਤਰਾ ਨਹੀਂ ਪੈਦਾ ਕੀਤਾ। ਇਹ ਵੀ ਗੱਲ ਆ, ਅਸੀਂ ਆਪਦਾ ਆਪ ਨੁਕਸਾਨ ਭਾਵੇਂ ਕੀਤਾ ਹੋਵੇ, ਪਰ ਅਸੀਂ ਕਿਸੇ ਦਾ ਨੁਕਸਾਨ ਨਹੀਂ ਕੀਤਾ ਗਾ। ਇਹ ਗੱਲ ਜ਼ਰੂਰ ਸਮਝਣੀ ਚਾਹੀਦੀ ਆ। ਹੁਣ ਮੈਂ ਥੋੜ੍ਹੀ ਜਿਹੀ ਤੁਲਨਾ ਇਧਰਲੇ ਪਾਸੇ ਵੀ ਕਰਨੀ ਚਾਹੁੰਦਾ। ਉੱਥੇ ਸਾਡੇ ਭਾਈਚਾਰੇ ਨੇ ਬਹੁਤ ਵੱਡਾ ਨਾਮਣਾ ਖੱਟਿਆ, ਉਹਨੇ ਕਾਰੋਬਾਰ ਸਥਾਪਿਤ ਕੀਤੇ, ਮੁਬਾਰਕਾਂ। ਹੁਣ ਇੱਥੇ ਦੀ ਗੱਲ ਕਰਦੇ ਆ, ਉਹ ਬੰਦੇ ਨੂੰ ਇਸ ਗੱਲ ਦਾ ਦੁੱਖ ਆ ਵੀ ਭਾਈ ਈਸਾਈਅਤ ਦਾ ਪ੍ਰਚਾਰ ਹੋਣਾ ਚਾਹੀਦਾ ਤੇ ਉੱਥੇ ਭਾਈ ਕ੍ਰਿਸਮਸ ਦੇ ਮੌਕੇ ਤੇ ਆਹ ਕੁਝ ਕੀਤਾ ਜਾ ਰਿਹਾ, ਯਾਨੀ ਕਿ ਨਗਰ ਕੀਰਤਨ ਕੱਢੇ ਜਾ ਰਹੇ ਆ। ਉਹਦੇ ਮਨ ਦੀ ਭਾਵਨਾ ਇਹ ਆ। ਹੁਣ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ, ਮੇਰੇ ਮੂਹਰੇ ਤਿੰਨ ਵੀਡੀਓ ਆ। ਉਹਨਾਂ ਤਿੰਨਾਂ ਵੀਡੀਓਜ਼ ਦੇ ਵਿੱਚ ਕ੍ਰਿਸਮਸ ਮਨਾਉਣ ਵਾਲੇ ਲੋਕਾਂ ਨੂੰ, ਜਿਹੜੇ ਕਿ ਢੋਲਕੀ ਦੇ ਨਾਲ, ਛੈਣਿਆਂ ਦੇ ਨਾਲ ਆਪਦਾ ਗੁਣਗਾਨ ਕਰ ਰਹੇ ਆ, ਆਪਦੀ ਖੁਸ਼ੀ ਮਨਾ ਰਹੇ ਆ, ਤੇ ਨਿਹੰਗ ਸਿੰਘ ਬਾਣੇ ਦੇ ਵਿੱਚ ਕੁਝ ਲੋਕ ਜਾ ਕੇ ਉਹਨਾਂ ਦੀਆਂ ਭੈਣਾਂ ਦੀਆਂ ਗਾਲਾਂ ਕੱਢ ਰਹੇ ਆ। ਹੁਣ ਇਸ ਗੱਲ ਦੇ ਉੱਤੇ ਧਿਆਨ ਕੇਂਦਰਿਤ ਕਰਿਓ। ਅਸੀਂ ਉੱਥੇ ਗਏ, ਸਾਨੂੰ ਆਪਣੀ ਧਾਰਮਿਕ ਆਜ਼ਾਦੀ ਆ, ਅਸੀਂ ਸਭ ਕੁਝ ਕਰਨਾ ਤੇ ਕਰਨਾ ਚਾਹੀਦਾ ਵੀ ਤੇ ਰੋਕਣਾ ਵੀ ਨਹੀਂ ਚਾਹੀਦਾ, ਸਭ ਦਾ ਸਤਿਕਾਰ ਆ। ਪਰ ਜਦੋਂ ਅਸੀਂ ਇੱਥੇ ਧਰਮ ਦੇ ਪ੍ਰਚਾਰ ਦੇ ਨਾਂ ਦੇ ਉੱਤੇ ਪੰਜਾਬ ਦੇ ਵਿੱਚ ਕਦੇ ਕਿਸੇ ਕ੍ਰਿਸਚਨ ਸਮਾਗਮ ਵਿੱਚ ਜਾ ਕੇ ਹੱਲਾ ਗੁੱਲਾ ਕਰਾਂਗੇ, ਕਦੇ ਅਸੀਂ ਕਿਸੇ ਚਰਚ ਦੇ ਬਾਹਰ ਜਾ ਕੇ ਕੋਈ ਗਲਤ ਗੱਲ ਕਰਾਂਗੇ, ਜਾਂ ਕਿਸੇ ਨੂੰ ਕ੍ਰਿਸਮਸ ਮਨਾਉਣ ਵਾਲੇ ਘਰ ਨੂੰ ਜਾ ਕੇ, ਘਰ ਦੇ ਵਿੱਚ ਜਾ ਕੇ ਉਹਦੇ ਵਿੱਚ ਵਿਘਨ ਪੈਦਾ ਕਰਾਂਗੇ, ਤੇ ਭਾਈ ਇਹਦਾ ਇਸ਼ਾਰਾ ਕੀ ਜਾਂਦਾ? ਸ਼ਹੀਦੀ ਦਿਨ ਆਪਾਂ ਜਾਣਦੇ ਚੱਲਦੇ ਆ, ਸ਼ਹੀਦੀ ਦਿਨਾਂ ਦੇ ਬਾਰੇ ਸਾਨੂੰ ਪਤਾ, ਸਿੱਖ ਭਾਈਚਾਰੇ ਨੂੰ ਪਤਾ। ਸ਼ਹੀਦੀ ਦਿਨਾਂ ਦੇ ਬਾਰੇ ਸਾਰੇ ਭਾਈਚਾਰਿਆਂ ਨੂੰ ਪਤਾ ਹੋਵੇ ਇਹ ਗੱਲ ਜ਼ਰੂਰੀ ਨਹੀਂ ਆ। ਉਹਨਾਂ ਦੇ ਲਈ ਖੁਸ਼ੀ ਦਾ ਮੌਕਾ, ਸਾਡੇ ਲਈ ਇਹ ਸੋਗ ਦਾ ਮੌਕਾ। ਕ੍ਰਿਸਮਸ ਮਨਾਉਣ ਵਾਲੇ ਈਸਾਈ ਭਾਈਚਾਰੇ ਦੇ ਲਈ ਇਸ ਦਿਨ ਦੀ ਅਹਿਮੀਅਤ ਹੋਰ ਆ, ਸਾਡੇ ਵਾਸਤੇ ਇਹਨਾਂ ਦਿਨਾਂ ਦੀ ਅਹਿਮੀਅਤ ਹੋਰ ਆ। ਅਸੀਂ ਸੋਗਮਈ ਆ, ਉਹ ਖੁਸ਼ੀ ਵਾਲੇ ਮਾਹੌਲ ਦੇ ਵਿੱਚ ਆ। ਪਰ ਸਾਡਾ ਇੱਕ ਪੈਸਾ ਵੀ ਫਰਜ਼ ਨਹੀਂ ਬਣਦਾ, ਸਾਨੂੰ ਕੋਈ ਹੱਕ ਨਹੀਂ ਆ ਕਿ ਅਸੀਂ ਕੋਈ ਬੰਦਾ ਖੁਸ਼ੀ ਮਨਾ ਰਿਹਾ ਤੇ ਉਹਦੇ ਘਰ ਦੇ ਵਿੱਚ ਜਾ ਕੇ ਉਹਨੂੰ ਭੈਣਾਂ ਦੀਆਂ ਗਾਲਾਂ ਕੱਢੀਏ, ਉਹਨਾਂ ਨੂੰ ਇਹ ਗੱਲ ਕਹੀਏ ਵੀ ਸ਼ਹੀਦੀ ਦਿਨ ਚੱਲਦੇ ਤੁਸੀਂ ਕੀ ਜਲੂਸ ਕੱਢਿਆ, ਛਿੱਤਰ ਮਾਰਾਂਗੇ ਤੁਹਾਡੇ, ਤੁਹਾਡਾ ਮੂੰਹ ਕਾਲਾ ਕਰਾਂਗੇ, ਤੁਹਾਨੂੰ ਕੁੱਟਾਂਗੇ।
ਤੁਹਾਨੂੰ ਘਰੋਂ ਨਹੀਂ ਨਿਕਲਣ ਦੇਣਾ। ਤੇ ਇਹ ਵੀਡੀਓ ਮੈਂ ਆਪ ਸੁਣੀ ਆ। ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਕੁਝ ਮੁੰਡੇ ਇਹ ਗੱਲ ਕਰਦੇ ਆ, ਉਹ ਪਤਾ ਨਹੀਂ ਨਿਹੰਗ ਸਿੰਘ ਸੱਚੀ ਮੁੱਚੀ ਜਾਂ ਬਹਿਰੂਪੀ ਆ, ਮੈਨੂੰ ਤਾਂ ਇਹ ਵੀ ਨਹੀਂ ਪਤਾ, ਪਰ ਸਾਡੇ ਲਈ ਤਾਂ ਬਾਣੇ ਦੀ ਅਹਿਮੀਅਤ ਆ, ਅਸੀਂ ਬਾਣੇ ਦਾ ਸਤਿਕਾਰ ਕਰਦੇ ਆ। ਉਹ ਇਹ ਗੱਲ ਕਹਿੰਦੇ ਵੀ ਭਾਈ ਸ਼ਹੀਦੀ ਦਿਨ ਚੱਲਦੇ ਤੁਸੀਂ ਜਲੂਸ ਕੱਢਿਆ, ਭੈਣਾਂ ਦੀਆਂ ਗਾਲਾਂ ਕੱਢ ਕੇ ਇਹ ਗੱਲ ਕਹਿੰਦੇ ਵੀ ਚਾਰ ਸਾਹਿਬਜ਼ਾਦੇ ਸ਼ਹੀਦ ਕੀਤੇ, ਤੁਸੀਂ ਮੂੰਹ ਚੱਕੀ ਫਿਰਦੇ ਆ। ਇਉਂ ਵੀ ਧਰਮ ਦਾ ਪ੍ਰਚਾਰ ਨਹੀਂ ਹੁੰਦਾ, ਇਹ ਕੋਈ ਤਰੀਕਾ ਨਹੀਂ ਹੈ ਧਰਮ ਦੇ ਪ੍ਰਚਾਰ ਦਾ, ਨਾ ਹੀ ਇਵੇਂ ਧਰਮ ਨੂੰ ਆਪਾਂ ਅੱਗੇ ਲਿਜਾ ਸਕਦੇ ਆ। ਮੈਂ ਹਮੇਸ਼ਾ ਇਹ ਗੱਲ ਕਹੀ, ਈਸਾਈ ਭਾਈਚਾਰਾ ਕਿਵੇਂ ਲੋਕਾਂ ਦੇ ਘਰਾਂ ਦੇ ਵਿੱਚ ਵੜਿਆ, ਕਿਵੇਂ ਉਹਨਾਂ ਨੇ ਇਸ ਵੇਲੇ ਧਰਮ ਤਬਦੀਲ ਕਰਨ ਦੇ ਲਈ ਉਹਨਾਂ ਨੂੰ ਕਿਹਾ ਤੇ ਕਿਵੇਂ ਧਰਮ ਤਬਦੀਲ ਹੋ ਰਿਹਾ, ਉਹਨੂੰ ਵਾਚ ਕਰੋ, ਉਹਨੂੰ ਦੇਖੋ ਗਹਿਰਾਈ ਨਾਲ, ਗੰਭੀਰਤਾ ਨਾਲ ਵੇਖੋ। ਡਾਂਗ ਦੇ ਜ਼ੋਰ ਦੇ ਉੱਤੇ ਅਸੀਂ ਧਰਮ ਦੀ ਰਾਖੀ ਨਹੀਂ ਕਰ ਸਕਦੇ, ਛਿੱਤਰ ਦੇ ਨਾਲ ਕਿਸੇ ਧਰਮ ਦੀ ਰਾਖੀ ਨਹੀਂ ਹੁੰਦੀ, ਗਾਲਾਂ ਦੇ ਜ਼ੋਰ ਨਾਲ, ਡੌਲਿਆਂ ਦੇ ਜ਼ੋਰ ਨਾਲ ਧਰਮ ਦੀ ਰਾਖੀ ਨਹੀਂ ਹੁੰਦੀ। ਧਰਮ ਦੀ ਰਾਖੀ ਹੁੰਦੀ ਆ ਵਿਚਾਰਾਂ ਦੇ ਨਾਲ, ਮਰਿਆਦਾ ਦੇ ਨਾਲ, ਠਰਮੇ ਦੇ ਨਾਲ, ਨਿਮਰਤਾ ਦੇ ਨਾਲ ਤੇ ਗਿਆਨ ਦੇ ਨਾਲ। ਜੇ ਉਹ ਪ੍ਰਚਾਰ ਕਰਦੇ ਆ ਤੇ ਫਿਰ ਅਸੀਂ ਕਿਉਂ ਨਹੀਂ ਪ੍ਰਚਾਰ ਕਰਦੇ? ਜਿਹੜੇ ਅੱਜ ਜਾ ਕੇ ਈਸਾਈ ਭਾਈਚਾਰੇ ਦੇ ਘਰ ਦੇ ਵਿੱਚ ਖਲਲ ਪੈਦਾ ਕਰਦੇ ਆ, ਉਹਨਾਂ ਨੇ ਸਿੱਖੀ ਦੇ ਪ੍ਰਚਾਰ ਲਈ ਕੀਤਾ ਕੀ ਆ? ਕੱਲੀਆਂ ਗਾਲਾਂ ਕੱਢ ਲੈਣੀਆਂ ਤੇ ਇਹ ਤਾਂ ਕੋਈ ਧਰਮ ਦਾ ਪ੍ਰਚਾਰ ਨਹੀਂ ਆ। ਕਿਸੇ ਨੂੰ ਕਹਿਣਾ ਜੀ ਕਿ ਤੂੰ ਮੈਨੂੰ ਜਾਣਦਾ ਨਹੀਂ, ਇਹ ਬਦਮਾਸ਼ੀ ਆ, ਇਹ ਗੁੰਡਾਗਰਦੀ ਆ। ਗੁੰਡਿਆਂ ਦੇ ਸਿਰ ਦੇ ਉੱਤੇ ਧਰਮ ਦੀ ਰਾਖੀ ਨਹੀਂ ਹੁੰਦੀਗੀ। ਗੁਰੂ ਸਾਹਿਬਾਨ ਨੇ ਜਿਹੜੇ ਸਾਨੂੰ ਤਰੀਕੇ ਸਮਝਾਏ, ਧਰਮ ਦੀ ਰਾਖੀ ਉਵੇਂ ਹੁੰਦੀ ਆ। ਗੁਰੂ ਸਾਹਿਬਾਨ ਨੇ ਕਦੇ ਗੁੰਡਾਗਰਦੀ ਦੀ ਗੱਲ ਥੋੜ੍ਹੀ ਸਿਖਾਈ ਆ। ਉਹਨਾਂ ਨੇ ਕਿਹਾ ਹੋਵੇ ਕਿ ਮੇਰੀ ਕੌਮ ਬਦਮਾਸ਼ ਬਣੇ, ਪਰ ਅਸੀਂ ਆਪੇ ਬਣੇ ਜਿਹੜੇ ਆਗੂ ਆ, ਉਹਨਾਂ ਨੇ ਸਾਡੇ ਧਰਮਾਂ ਦੇ ਵਿੱਚ ਵੱਖਰਾਪਣ, ਉਹਨਾਂ ਨੇ ਸਾਡੇ ਧਰਮਾਂ ਦੇ ਵਿੱਚ ਵਖਰੇਵਾਂ ਕਿਵੇਂ ਪੈਦਾ ਕੀਤਾ, ਲੋਕਾਂ ਦੇ ਵਿੱਚ ਪਾਟਕ ਕਿਵੇਂ ਪੈਦਾ ਕੀਤਾ, ਇਹ ਵੀ ਗੱਲ ਆ। ਸੋ ਜਿਹੜਾ ਕੁਝ ਅਸੀਂ ਇੱਥੇ ਕਰ ਰਹੇ ਹਾਂ ਵੀ ਈਸਾਈ ਭਾਈਚਾਰੇ ਦੇ ਕੰਮਾਂ ਦੇ ਵਿੱਚ ਵਿਘਨ ਪੈਦਾ, ਹਾਂ ਇਹਨਾਂ ਦੇ ਵਿੱਚੋਂ ਕਈ ਲੋਕ ਅੰਧ ਵਿਸ਼ਵਾਸ ਪੈਦਾ ਕਰਦੇ ਆ, ਲੋਕਾਂ ਨੂੰ ਠੀਕ ਕਰਨ ਦੇ ਨਾਂ ਦੇ ਉੱਤੇ ਗੁੰਮਰਾਹ ਕਰਦੇ ਆ, ਇਹ ਡਰਾਮੇਬਾਜ਼ੀ ਪੈਦਾ ਕਰਦੇ ਆ, ਇਹ ਇਲਾਜ ਦੇ ਨਾਂ ਦੇ ਉੱਤੇ, ਸਹੂਲਤਾਂ ਦੇਣ ਦੇ ਨਾਂ ਦੇ ਉੱਤੇ ਬਹੁਤ ਗੁੰਮਰਾਹ ਕਰਦੇ ਆ। ਇਹ ਗੱਲ ਸੱਚੀ ਆ, ਇਵੇਂ ਨਹੀਂ ਹੋਣਾ ਚਾਹੀਦਾ। ਪਰ ਅਸੀਂ ਛਿੱਤਰ ਦੇ ਨਾਲ, ਡਾਂਗ ਦੇ ਨਾਲ ਕਿਸੇ ਨੂੰ ਰੋਕ ਨਹੀਂ ਸਕਦੇ। ਕ੍ਰਿਸਮਸ ਮਨਾਉਣਾ ਉਹਨਾਂ ਦਾ ਅਧਿਕਾਰ ਆ ਤੇ ਸਾਡਾ ਅਧਿਕਾਰ ਇਹ ਹੈ ਜੀ ਕਿ ਅਸੀਂ ਸ਼ਹੀਦੀ ਦਿਨ ਦੇ ਮੌਕੇ ਇਹਨਾਂ ਦਿਨਾਂ ਦੇ ਵਿੱਚ ਆਪਣੇ ਗੁਰੂਆਂ ਨੂੰ, ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰੀ ਜੀ ਨੂੰ ਚੇਤੇ ਕਰੀਏ, ਉਹ ਧਿਆਨ ਧਰ ਕੇ ਬੈਠੀਏ ਵੀ ਭਾਈ ਉਸ ਵੇਲੇ ਦੇ ਵਿੱਚ ਉਹਨਾਂ ਨੇ ਕੀ ਕੁਝ ਤਨ ਮਨ ਦੇ ਉੱਤੇ ਹੰਢਾਇਆ ਹੋਣਾ। ਪਰ ਅਸੀਂ ਤਨ ਮਨ ਦੇ ਉੱਤੇ ਹੰਢਾਉਂਦੇ ਹੰਢਾਉਂਦੇ ਜੇਕਰ ਤਲਵਾਰਾਂ ਚੱਕ ਕੇ ਦੂਜਿਆਂ ਦੇ ਘਰਾਂ 'ਚ ਵੜ ਜਾਈਏ ਵੀ ਤੁਸੀਂ ਨਿਕਲੋ ਘਰੋਂ, ਆਪਦੀ ਢੋਲਕੀ ਚੱਕੋ, ਨਹੀਂ ਮੈਂ ਢੋਲਕੀ ਪਾੜ ਦੂੰ, ਨਹੀਂ ਤਾਂ ਮੈਂ ਜਲੂਸ ਕੱਢ ਦੂੰ, ਇਉਂ ਧਰਮ ਦਾ ਪ੍ਰਚਾਰ ਨਹੀਂ ਹੋਣਾ। ਨਾ ਇਹ ਗੁਰੂ ਗੋਬਿੰਦ ਸਿੰਘ ਜੀ ਦੀ ਸਿੱਖਿਆ, ਨਾ ਮਾਤਾ ਗੁਜਰੀ ਜੀ ਦੀ ਆ, ਨਾ ਇਹ ਕਿਸੇ ਹੋਰ ਗੁਰੂ ਸਾਹਿਬਾਨ ਦੀ, ਇਹ ਤਾਂ ਬਦਮਾਸ਼ੀ ਹੈ, ਤਾਂ ਗੁੰਡਾਗਰਦੀ ਆ। ਇੱਥੇ ਸਾਡੇ ਵੱਲੋਂ ਕੀਤੀਆਂ ਗਈਆਂ ਇਹ ਹਰਕਤਾਂ ਦੁਨੀਆ ਭਰ ਦੇ ਵਿੱਚ ਕਿਤੇ ਕੋਈ ਹੋਰ ਸੁਨੇਹਾ ਤਾਂ ਨਹੀਂ ਲੈ ਕੇ ਜਾ ਰਹੀਆਂ, ਸਾਨੂੰ ਇਹ ਵੀ ਗੱਲ ਸੋਚਣੀ ਪਊਗੀ। ਜੋ ਕੁਝ ਸਾਡਾ ਭਾਈਚਾਰਾ ਵੱਖ-ਵੱਖ ਦੇਸ਼ਾਂ ਦੇ ਵਿੱਚ ਕਰ ਰਿਹਾ ਬੜਾ ਸੁਲੱਖਣਾ, ਪਰ ਜਦੋਂ ਸਾਡਾ ਭਾਈਚਾਰਾ ਇੱਥੇ ਬਦਮਾਸ਼ੀ ਦੀ ਗੱਲ ਕਰੂਗਾ ਉਹ ਵੀ ਗਲਤ ਆ।
ਇੰਨੇ ਗੁਰਦੁਆਰਾ ਸਾਹਿਬਾਨ ਆ, ਇੰਨੇ ਇੱਥੇ ਧਰਮ ਦੇ ਪ੍ਰਚਾਰਕ ਆ, ਸਾਡੇ ਕੋਲੇ ਜਥੇਦਾਰ ਸਾਹਿਬ ਨੂੰ ਇੱਕ ਇੱਕ ਨਹੀਂ ਦੋ ਦੋ ਆ, ਸਾਡੇ ਕੋਲੇ ਬਹੁਤ ਕੁਝ ਆ, ਪਰ ਇਸ ਦੇ ਬਾਵਜੂਦ ਕਿਉਂ ਇਸ ਵੇਲੇ ਧਰਮ ਤਬਦੀਲ ਹੋ ਰਿਹਾ? ਇਹਦੇ ਵੱਲ ਸੋਚਣਾ ਵਿਚਾਰਨਾ ਬਣਦਾ। ਸੋ ਉਹਨਾਂ ਨੂੰ ਉਹਨਾਂ ਦੀਆਂ ਖੁਸ਼ੀਆਂ ਮੁਬਾਰਕ, ਸਾਨੂੰ ਆਪਣਾ ਜੋ ਇਸ ਵੇਲੇ ਮਨ ਦਾ ਵਲਵਲਾ ਉਹ ਜ਼ਾਹਰ ਕਰਨ ਦੀ ਪੂਰੀ ਪੂਰੀ ਇਜਾਜ਼ਤ ਆ। ਅਸੀਂ ਉਹਨਾਂ ਨੂੰ ਨਹੀਂ ਰੋਕ ਸਕਦੇ, ਉਹ ਸਾਨੂੰ ਨਹੀਂ ਰੋਕ ਸਕਦੇ। ਸਾਨੂੰ ਇਹ ਨਹੀਂ ਬਾਹਰ ਰੋਕ ਸਕਦੇ, ਉਹਨਾਂ ਨੂੰ ਅਸੀਂ ਨਹੀਂ ਇੱਥੇ ਰੋਕ ਸਕਦੇ। ਉਹ ਆਪਣੇ ਤਰੀਕੇ ਦੇ ਨਾਲ ਖੁਸ਼ੀਆਂ ਮਨਾ ਸਕਦੇ, ਅਸੀਂ ਆਪਣੇ ਤਰੀਕੇ ਨਾਲ ਆਪਣੇ ਦਿਨ ਦਿਹਾੜੇ ਮਨਾ ਸਕਦੇ ਹਾਂ। ਇਸ ਗੱਲ ਨੂੰ ਸਮਝਣਾ ਪਊਗਾ। ਇੱਕ ਥਾਂ ਦੇ ਉੱਤੇ ਸਾਡੇ ਵਿਚਾਰ ਹੋਰ, ਦੂਜੀ ਥਾਂ ਦੇ ਉੱਤੇ ਸਾਡੇ ਵਿਚਾਰ ਹੋਰ। ਇਹ ਗੱਲਾਂ ਸਾਨੂੰ ਤਿਆਗਣੀਆਂ ਪੈਣਗੀਆਂ। ਤੇ ਮੇਰੀ ਇਸ ਵੇਲੇ ਵੱਖ-ਵੱਖ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਆ ਜਿਹੜੇ, ਉਹਨਾਂ ਨੂੰ ਵੀ ਬੇਨਤੀ ਆ ਕਿ ਇਸ ਮਸਲੇ ਦੇ ਉੱਤੇ ਗੌਰ ਕੀਤੀ ਜਾਵੇ। ਕਦੇ ਕੋਈ ਨਿਹੰਗ ਸਿੰਘ ਬਾਣੇ ਵਾਲਾ ਕਿਸੇ ਦਾ ਗੁੱਟ ਲਾਹ ਦਿੰਦਾ, ਕਦੇ ਪਤਾ ਲੱਗਦਾ ਜੀ ਕਿ ਫਲਾਣੀ ਥਾਂ ਦੇ ਉੱਤੇ ਆਹ ਗਲਤ ਕੰਮ ਕਰਤਾ, ਕਦੇ ਕਿਤੇ ਕੋਈ ਹੋਰ ਮਾੜੇ ਚੰਗੇ ਸ਼ਬਦ ਬੋਲਦਾ, ਕਦੇ ਮੂੰਹ ਦੇ ਵਿੱਚੋਂ ਗਾਲਾਂ ਦੀ ਵਾਛੜ ਕਰਦਾ। ਇਹ ਕੋਈ ਸਿੱਖੀ ਨਹੀਂ ਆ। ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਦੇ ਮੁਖੀ ਆ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਇਹਨਾਂ ਨੂੰ ਰੋਕੋ। ਇਹ ਗੱਲ ਕਹੋ ਕਿ ਸਾਨੂੰ ਗੁਰੂ ਸਾਹਿਬਾਨ ਨੇ ਇਹ ਨਹੀਂ ਗੱਲ ਕਹੀ, ਸਾਡੀ ਸੰਪਰਦਾ ਦੇ ਵਿੱਚ ਇਹ ਗੱਲ ਨਹੀਂ ਆ, ਸਾਡੀਆਂ ਜਥੇਬੰਦੀਆਂ ਦੀ ਇਹ ਸਿਧਾਂਤਾਂ ਦੇ ਵਿੱਚ ਨਹੀਂ ਆ, ਇਹ ਬਦਮਾਸ਼ੀ ਆ, ਇਹ ਗੁੰਡਾਗਰਦੀ ਆ, ਤੁਸੀਂ ਬਹਿਰੂਪੀਓ ਆ। ਇਹ ਗੱਲ ਤੁਸੀਂ ਕਹੋ ਤੇ ਇਹਨਾਂ ਲੋਕਾਂ ਦੇ ਖਿਲਾਫ ਆਪ ਐਕਸ਼ਨ ਲਓ, ਫਿਰ ਮਸਲੇ ਦਾ ਹੱਲ ਹੋਊਗਾ। ਸੋ ਨਿਊਜ਼ੀਲੈਂਡ ਵਾਲੇ ਮਸਲੇ ਦੇ ਵਿੱਚ ਠਰਮੇ ਦੀ ਵਰਤੋਂ ਕੀਤੀ ਗਈ, ਬਹੁਤ ਬਹੁਤ ਵਧਾਈਆਂ। ਸਾਡਾ ਸਿੱਖ ਭਾਈਚਾਰਾ ਬਹੁਤ ਸਤਿਕਾਰਯੋਗ ਆ, ਸਿੱਖ ਧਰਮ ਦੇ ਨਾਲ ਜੁੜੇ ਹੋਏ ਆਗੂ ਆ ਜਿਹੜੇ ਉਹ ਬਹੁਤ ਸਤਿਕਾਰਯੋਗ ਆ। ਗੁਰੂ ਘਰਾਂ ਦੇ ਵਿੱਚ ਬਹੁਤ ਕੁਝ ਚੰਗਾ ਵੀ ਹੁੰਦਾ, ਬਹੁਤ ਸਤਿਕਾਰ ਹੈ ਇਹਦਾ। ਪਰ ਜਿਹੜਾ ਅਸੀਂ ਇੱਥੇ ਗਲਤ ਵੀ ਕਰਦੇ, ਮੇਰੇ ਵਰਗੇ ਵੀ ਕਰਦੇ ਆ, ਜਿਹੜੇ ਸਿੱਖ ਭਾਈਚਾਰੇ ਦੇ ਲੋਕ ਗਲਤ ਕਰਦੇ ਆ, ਉਹ ਵੀ ਗਲਤ ਨਾ ਕਰਨ, ਸਤਿਕਾਰ ਲਈਏ ਤੇ ਸਤਿਕਾਰ ਲਈਏ।